ਦੋ ਹਜ਼ਾਰ ਅੱਠ ਮਾਡਲ।
ਹਾਂਜੀ।
ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ।
ਰੰਗ ਪੇਂਟ ਦਾ ਪੂਰਾ ਵਧੀਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਵਧੀਆ, ਸੈਲਫ ਸਟਾਰਟ, ਨਵੀਂ ਬੈਟਰੀ ਆ। ਅਠਾਨਵੇਂ ਮਾਡਲ।
ਠੀਕ ਹੈ ਜੀ।
ਟਾਇਰ ਨਵੇਂ।
ਠੀਕ ਹੈ ਜੀ।
ਤੇ ਮਗਰਾੜ ਮੂਡ ਪੂਰੇ ਵਧੀਆ ਨੇ ਸਾਰੇ। ਆ ਆ ਲਾਲ ਪੱਲਿਆਂ ਦਾ ਟੱਚਿੰਗ ਜੀ ਥੋੜੀ ਜਿਹੀ ਹੋਈ ਵੀ ਹੈ। ਅਠਾਨਵੇਂ ਮਾਡਲ ਆ ਜੀ।
ਠੀਕ ਹੈ ਜੀ।
ਡੀ ਏ ਹੋਇਆ ਵਾ।
ਠੀਕ ਹੈ ਜੀ।
Power steering.
ਠੀਕ ਹੈ ਜੀ।
ਟਾਇਰ ਪਿਆ ਨੱਬੇ ਪਚਾਨਵੇਂ ਪੈਸੇ। ਦੋ ਹਜ਼ਾਰ ਦੋ ਮਾਡਲ ਆ।
ਠੀਕ ਹੈ ਜੀ।
ਸਰਪੰਚ ਮਾਡਲ ਆ ਇਹ।
ਠੀਕ ਹੈ ਜੀ।
ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਮਾਡਲ ਦੋ ਹਜ਼ਾਰ।
ਠੀਕ ਹੈ ਜੀ।
ਟਾਇਰ ਨਵੇਂ।
ਟਾਇਰ ਚੌਕੜਾ ਰੁਪਈਆ ਪਏ ਨੇ ਬਾਈ।
ਬਾਕੀ ਮੂਹਰੋਂ ਬਾਡੀ ਬੂਡੀ ਲੈਣ ਦੇ ਰਹਿੰਦਾ, ਮਗਰਾੜ ਜੜਾਂ ਜੀਆਂ ਮਤਲਬ ਥੋੜ੍ਹੇ ਥੋੜ੍ਹੇ ਹੋਏ ਵੇ ਨੇ। ਦੋ ਹਜ਼ਾਰ ਛੇ ਮਾਡਲ।
ਠੀਕ ਹੈ ਜੀ।
ਟਾਇਰ ਪਏ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ।
ਰੀਜਨਲ ਪਾਵਰ ਸਟੀਅਰਿੰਗ ਆ।
ਠੀਕ ਹੈ ਜੀ।
ਮਾੜੀ ਮੋਟੀ ਤਾਂ ਤੇਰੀ ਜਿਵੇਂ ਹੁੰਦੀ ਆ ਉਹ ਹੈਗੀ ਹੈਗੀ, ਬਾਹਲੀ ਨਹੀਂ।
ਠੀਕ ਹੈ ਜੀ।
ਚੁਰਾਨਵੇਂ ਮਾਡਲ।
ਹਾਂਜੀ।
ਠੀਕ ਹੈ ਜੀ। ਡੀ ਆਈ ਹੋਇਆ ਵਾ।
ਠੀਕ ਹੈ ਜੀ।
ਤੇ ਮਗਰਾੜ ਜਾਣੀ ਚਿਰ ਦੇ ਹੋਏ ਵੇ ਨੇ।
ਠੀਕ ਹੈ ਜੀ।
ਟਾਇਰ ਮੰਨ ਕੇ ਚੱਲੋ ਵੀ ਅੱਧੋਂ ਦਬਦੇ ਹੈਗੇ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ barnala tractor mandi ਤੇ, ਸਾਡੇ ਨਾਲ ਬਾਈ ਪ੍ਰਧਾਨ ਜੁੜਿਆ। ਹੋਰ ਕੀ ਹਾਲ ਆ ਬਾਈ?
ਵਧੀਆ ਜੀ ਵਧੀਆ। ਹੋਰ ਠੀਕ ਆ, ਵਧੀਆ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਟਰੈਕਟਰ ਹੈਗਾ ਛੇ ਸੱਤ ਅੱਜ।
ਛੇ ਸੱਤ। ਕਿਵੇਂ ਨੇ ਕੰਡੀਸ਼ਨਾਂ ਦੇ?
ਪੂਰੇ ਵਧੀਆ।
ਤੇ ਕਾਪੀ ਕਾਗਜ਼ਾਂ ਦੇ?
ਪੰਜਾਬ ਨੰਬਰ।
ਪੰਜਾਬ ਨੰਬਰ। ਤੇ ਟਰੈਕਟਰ ਆਪਾਂ ਮਿੱਤਰੋ ਦਿਖਾਉਣੇ ਆ ਹੁਣ ਤੁਹਾਨੂੰ। ਇਹ ਤੋਂ ਮਹਿੰਦਰਾ ਤੋਂ ਦੋ ਸੌ ਪੈਂਹਠ ਤੋਂ ਸਟਾਰਟ ਕਰਦੇ ਆ। ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਅੱਠ ਮਾਡਲ।
ਹਾਂਜੀ।
ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ।
ਰੰਗ ਪੇਂਟ ਦਾ ਪੂਰਾ ਵਧੀਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਪੂਰਾ ਵਧੀਆ, ਸੈਲਫ ਸਟਾਰਟ, ਨਵੀਂ ਬੈਟਰੀ ਆ।
ਠੀਕ ਹੈ ਜੀ।
ਪੀ ਬੀ ਉੱਨੀ ਬਰਨਾਲੇ ਦਾ ਨੰਬਰ ਆ।
ਠੀਕ ਹੈ ਜੀ।
ਬਾਕੀ ਕੰਡੀਸ਼ਨ ਮਗਰਾੜ ਮਾੜੇ ਮੋਟੇ ਜਿਹੇ ਟੇਪ ਟੂਪ ਜੀ ਪਹਿਲਾਂ ਦੀ ਲੱਗੀ ਵੀ ਉਵੇਂ ਕੋਈ ਉਹ ਨਹੀਂ ਹੈ।
ਠੀਕ ਹੈ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠੀਕ ਹੈ ਜੀ।
ਬਾਕੀ ਸਾਰਾ ਟਾਇਰ ਵੀ ਨਵੇਂ ਵਰਗੇ ਜਮਾਂ ਸੀਟ ਦੇ ਆ ਜੀ, ਸਾਰੀਆਂ ਧਾਰੀਆਂ ਹੋਈਆਂ।
ਤੇ ਟਰੈਕ ਚਲਾਈ ਦਾ ਚੰਗਾ।
ਚਲਾਈ ਚਲੂਈ ਦਾ ਚੰਗਾ।
ਟਰੈਕਟਰ ਦੇਖ ਸਕਦੇ ਹੋ ਮਿੱਤਰੋ ਤੁਸੀਂ, ਟਰੈਕਟਰ ਚੰਗਾ।
ਹਾਂ,
ਤੇ ਮਾਡਲ ਇਹ ਦੋ ਹਜ਼ਾਰ ਅੱਠ ਅੱਠ ਮਾਡਲ ਦਾ ਰੇਟ
ਦੋ ਹਜ਼ਾਰ ਅੱਠ। ਰੇਟ ਕਰਦੇ ਆ ਦੋ ਲੱਖ ਅੱਸੀ ਹਜ਼ਾਰ ਰੁਪਈਆ।
ਦੇਣਾ
ਦੇਣਾ ਤਾਂ ਅੱਜ ਤੱਕ ਤੂੰ ਐਂ ਮੰਨ ਲਾ ਵੀ ਵੀਹ ਹਜ਼ਾਰ ਰੁਪਏ ਦੀ ਡਿਸਕਾਊਂਟ ਕਰ ਦਿੰਦੇ ਆ ਯਾਰ।
ਵੀਹ ਹਜ਼ਾਰ ਰੁਪਇਆ।
ਦੋ ਲੱਖ ਸੱਠ ਹਜ਼ਾਰ ਦਾ ਰੇਟ ਦੇ ਦੇਂਗੇ।
ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਬਣੂ ਮਿੱਤਰੋ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਪੁਰਾਣੇ ਮਾਡਲ 'ਚ, ਬਾਹਰ ਪੰਪ ਵਾਲਾ, ਦੱਸੀ ਬਾਈ।
ਅਠਾਨਵੇਂ ਮਾਡਲ।
ਠੀਕ ਹੈ ਜੀ।
ਟਾਇਰ ਨਵੇਂ।
ਠੀਕ ਹੈ ਜੀ।
ਤੇ ਮਗਰਾੜ ਮੂਡ ਪੂਰੇ ਵਧੀਆ ਨੇ ਸਾਰੇ। ਆ ਆ ਲਾਲ ਪੱਲਿਆਂ ਦਾ ਟੱਚਿੰਗ ਜੀ ਥੋੜ੍ਹੀ ਜਿਹੀ ਹੋਈ ਵੀ ਹੈ।
ਠੀਕ ਠੀਕ ਹੈ ਜੀ।
ਮਾੜਾ ਮੋਟਾ ਆਇਆ ਜਾਣੀ ਮਾਡਲ ਦੇ ਹਿਸਾਬ ਨਾਲ ਉਹ ਹੈਗਾ।
ਠੀਕ ਹੈ ਜੀ।
ਅਠਾਨਵੇਂ ਮਾਡਲ ਆ, ਦੂਜਾ ਘੋੜਾ ਬੰਪਰ ਲੱਗਿਆ।
ਘੋੜਾ ਬੰਪਰ ਲੱਗਿਆ ਹੋਇਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ ਜੀ, ਸਿੰਪਲ ਕੱਪੜੇ ਵਾਲੀ ਛਤਰੀ।
ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਪੂਰਾ ਵਧੀਆ।
ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਵਧੀਆ।
ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਮਾੜੀ ਮੋਟੀ ਟਚਿੰਗ ਹੋਈ ਹੋਈ ਹੈ।
ਮਾੜੀ ਮੋਟੀ ਜਿਹੀ ਟੱਚਿੰਗ ਵਚਿੰਗ ਜੀ ਹੁੰਦੀ ਹੈਗੀ। ਹਾਂ ਕੋਈ।
ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਹਾਂਜੀ।
ਤੇ ਮਾਡਲ
ਮਾਡਲ ਅਠਾਨਵੇਂ।
ਅਠਾਨਵੇਂ ਅਠਾਨਵੇਂ ਮਾਡਲ ਦਾ ਰੇਟ
ਦੋ ਲੱਖ ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਕੀਤਾ ਜਾਊਗਾ।
ਹੋ ਜੂਗਾ ਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਉਨਾਹਠ ਗਿਆਰਾਂ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਅਠਾਨਵੇਂ ਮਾਡਲ ਆ ਜੀ।
ਠੀਕ ਹੈ ਜੀ।
ਡੀ ਏ ਹੋਇਆ ਵਾ।
ਠੀਕ ਹੈ ਜੀ।
ਪਾਵਰ ਸਟੀਅਰਿੰਗ।
ਠੀਕ ਹੈ ਜੀ।
ਟਾਇਰ ਪਿਆ ਨੱਬੇ ਪਚਾਨਵੇਂ ਪੈਸੇ।
ਠੀਕ ਹੈ ਜੀ।
ਮਗਰਾੜਾਂ ਤੇ ਪੇਂਟ ਹੋਇਆ ਜ਼ਰੂਰ।
ਠੀਕ ਹੈ ਜੀ।
ਬਾਡੀ ਲਾਈਨ ਦਾ ਤਾਂ ਮਾੜਾ ਮੋਟਾ ਜਾਣੀ ਜਿਵੇਂ ਨਾਟ ਕਰਾਂ ਦੇ ਹੁੰਦਾ ਗਾ।
ਠੀਕ ਹੈ ਜੀ।
ਇੰਜਣ ਗੇਅਰ ਦਾ ਪੂਰਾ ਓਕੇ, ਜਿਵੇਂ ਕੋਈ ਆਵਾਜ਼ ਨਹੀਂ, ਕੋਈ ਹੋਰ ਰਿਮਾ ਰੁਮਾ ਦਾ ਨਹੀਂ ਲੱਗਾ।
ਠੀਕ ਠੀਕ ਹੈ ਜੀ। ਇੰਜਨ ਗੇਅਰ ਤਾਂ ਬਾਈ ਕਹਿੰਦਾ ਓਕੇ ਹੈ, ਕੋਈ ਬਾਜ ਨਹੀਂ।
ਇੰਜਨ ਵੀ ਪੂਰਾ ਐ ਮੰਨ ਕੇ ਚਲੋ ਵੀ ਰੁਪਈਏ ਚੋਂ ਪਚਾਨਵੇਂ ਪੈਸੇ ਪਿਆ ਇੰਜਣ।
ਠੀਕ ਹੈ ਜੀ।
ਹਾਂਜੀ, ਚਲਾਈ ਚਲੂਈ ਦਾ ਬਹੁਤ ਚੰਗਾ ਗਾ।
ਤੇ ਚਲਾਈ ਦਾ ਚੰਗਾ। ਤੇ ਮਾਡਲ ਇਹ ਕਿੰਨੇ ਆ ਗਿਆ ਜੀ?
ਹਾਂ, ਇਹ ਵੀ ਲੋਕਲ, ਇਹ ਵੀ ਲੋਕਲ ਨੰਬਰ ਆ ਬਰਨਾਲਾ।
ਬਰਨਾਲੇ ਦਾ ਮਾਡਲ।
ਹਾਂ ਜੀ, ਬੰਪਰ ਲੱਗਿਆ ਵਧੀਆ ਮੂਹਰੇ।
ਠੀਕ ਹੈ ਜੀ। ਮਾਡਲ ਕਿੰਨੇ ਆ ਗਿਆ ਤੇ ਰੇਟ
ਮਾਡਲ ਅਠਾਨਵੇਂ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਦੇਣਾ?
ਮੰਨ ਲਓ ਵੀ ਤਿੰਨ ਲੱਖ ਤੀਹ ਕੁ ਹਜ਼ਾਰ ਦਾ, ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਐ ਤਾਂ ਹੁੰਦਾ ਹੀ ਨਹੀਂਗਾ।
ਮੌਕੇ ਤੇ ਹੋਰ ਮਾਨਤਾਨ ਹੋ ਜੂ ਬਾਈ। ਤਿੰਨ ਲੱਖ ਤੀਹ ਹਜ਼ਾਰ ਦਾ ਕਹਿੰਦਾ ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਦੋ ਸੌ ਪੈਂਹਠ ਡੀ ਆਈ, ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਦੋ ਮਾਡਲ ਆ, ਸਰਪੰਚ ਮਾਡਲ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਵੈਸੇ ਕੋਈ ਆਵਾਜ਼ ਨਹੀਂ, ਕੋਈ ਕੋਈ ਬਲੋ ਨਹੀਂ।
ਠੀਕ ਹੈ ਜੀ।
ਪੰਜਾਬ ਨੰਬਰ ਹੈਗਾ, ਮਗਰਾੜ ਹੋਏ ਪਿਆ ਮਾੜੇ ਮਾੜੇ।
ਪੰਜਾਬ ਨੰਬਰ ਹੈ, ਮਗਰਾਟ ਪੇਂਟ ਹੋਏ ਹੋਏ ਨੇ।
ਆਹ ਚੀਜ਼ਾਂ ਤੋਂ ਅੰਦਰੋਂ ਮਾੜਾ ਮਾੜਾ ਕੋ ਕਰੇ ਸੀਗੇ, ਜਿਹੜੀ ਚੀਜ਼ ਹੈਗੀ ਆ, ਬਾਕੀ ਰਹਿਣ ਵਾਲੀ ਜਗ੍ਹਾ।
ਠੀਕ ਹੈ ਜੀ। ਠੀਕ, ਬਾਕੀ ਰੇਨ ਵਾਲਾ ਟਾਇਰ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਬਾਈ, ਜੇ ਕਿਤੇ ਟਾਇਰ ਨੇ, ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਚਾਰੇ ਜੇਕੇ ਦੇ ਟਾਇਰ ਨੇ।
ਤੇ ਮਾਡਲ ਕਿ ਅਠਾਨਵੇਂ ਆ ਗਿਆ, ਦੋ ਹਜ਼ਾਰ ਦੋ, ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਸਰਪੰਚ ਮਾਡਲ ਆ ਇਹ, ਉੱਚੀ ਟੈਂਕੀ ਵਾਲਾ।
ਠੀਕ ਠੀਕ ਹੈ ਜੀ। ਦੋ ਹਜ਼ਾਰ ਦੋ ਮਾਡਲ ਦਾ ਰੇਟ
ਰੇਟ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ।
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਅੱਗੇ ਟਰੈਕਟਰ ਦੀ ਗੱਲ ਕਰੀਏ, ਆ ਜਾਊਗਾ। ਅੱਗੇ ਆ ਗਿਆ ਅੱਠ ਸੌ ਪਚਵੰਜਾ ਬਾਈ, ਸਰਦਈ ਕਲਰ 'ਚ, ਬਾਹਰ ਪੰਪ ਵਾਲਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ,
ਬਾਈ ਦੱਸੀ ਇਹਦੇ ਬਾਰੇ।
ਮਾਡਲ ਦੋ ਹਜ਼ਾਰ, ਟਾਇਰ ਨਵੇਂ,
ਠੀਕ ਹੈ ਜੀ। ਟਾਇਰ ਚੌਕੜਾ ਰੁਪਈਆ ਪਏ ਨੇ ਬਾਈ,
ਬਾਕੀ ਮੂਹਰੋਂ ਬਾਡੀ ਬੂਡੀ ਲੈਣ ਦੇ ਰਹਿੰਦਾ। ਮਗਰਾੜ ਜੜਾਂ ਜੀਆਂ ਮਤਲਬ ਥੋੜ੍ਹੇ ਥੋੜ੍ਹੇ ਹੋਏ ਵੇ ਨੇ
ਮਗਰਾਟ ਹੋਏ ਹੋਏ ਨੇ ਬਾ।
ਜੜਾਂ ਜਿਹੀਆਂ ਚੋਂ।
ਠੀਕ ਹੈ ਜੀ। ਬਾਕੀ ਰੇਨ ਵਾਲਾ ਟਰੈਕਟਰ ਦੇਖ ਸਕਦੇ ਹੋ, ਪੰਜਾਬ ਨੰਬਰ ਆ ਗਿਆ,
ਠੀਕ ਹੈ, ਬਾਕੀ ਰਹਿਣ ਵਾਲਾ ਪੰਜਾਬ ਨੰਬਰ ਹੈਗਾ। ਟਾਇਰ ਜਮਾ ਨਵੇਂ ਨੇ ਜੇਕੇ ਦੇ, ਪੰਜਾਬ ਨੰਬਰ ਤੇ।
ਟਾਇਰ ਨਵੇਂ ਨੇ ਤੇ ਇੰਜਨ ਗੇਅਰ ਦਾ ਪੂਰਾ ਵਧੀਆ।
ਇੰਜਨ ਗੇਅਰ ਦਾ ਪੂਰਾ ਵਧੀਆ। ਹਾਂਜੀ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਕਿੰਨੇ ਆ ਗਿਆ ਬਾਈ?
ਦੋ ਹਜ਼ਾਰ ਮਾਡਲ ਆ,
ਦੋ ਹਜ਼ਾਰ ਮਾਡਲ ਆ ਗਿਆ ਤੇ ਟਰੈਕਟਰ ਦੇਖ ਸਕਦੇ ਹੋ। ਦੋ ਹਜ਼ਾਰ ਮਾਡਲ ਦਾ ਰੇਟ
ਦੋ ਲੱਖ ਪੈਂਹਠ ਹਜ਼ਾਰ ਰੁਪਈਆ
ਦੇਣਾ ਕਿੰਨੇ ਦਾ?
ਦੇ ਦਿਆਂਗੇ, ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਛੇ ਮਾਡਲ, ਟਾਇਰ ਪਏ ਅੱਸੀ ਪਚਾਸੀ ਪੈਸੇ, ਰੀਜਨਲ ਪਾਵਰ ਸਟੀਅਰਿੰਗ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਾੜੀ ਮੋਟੀ ਤਾਂ ਤਿਆਰੀ ਜਿਵੇਂ ਹੁੰਦੀ ਆ ਉਹ ਹੈਗੀ ਹੈਗੀ, ਬਾਹਲੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ?
ਤੇ ਟਾਇਰ ਹੈਗੇ ਹੈਗੇ ਅੱਸੀ ਪੈਸੇ ਮੰਨ ਕੇ ਚਲੋ, ਵੇਟ ਬੂਟ ਲੱਗੇ ਵੇ ਆ।
ਅੱਸੀ ਪੈਸੇ, ਵੇਟ ਬੂਟ ਲੱਗੇ ਹੋਏ ਨੇ।
ਹਾਂ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਟਰੈਕਟਰ ਚੰਗਾ।
ਹਾਂ ਹਾਂ
ਤੇ ਮਾਡਲ ਇਹ ਦੋ ਹਜ਼ਾਰ ਛੇ, ਦੋ ਹਜ਼ਾਰ ਛੇ ਮਾਡਲ ਦਾ ਰੇਟ
ਦੋ ਹਜ਼ਾਰ ਛੇ। ਹੂੰ ਰੇਟ ਇਹਦਾ ਹੈਗਾ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ,
ਦੇਣਾ ਕਿੰਨੇ ਦਾ?
ਤੇ ਮੌਕੇ ਤੇ ਮੰਨ ਕੇ ਚੱਲੋ ਵੀ ਚਾਲੀ ਹਜ਼ਾਰ ਦਾ ਰੇਟ ਦੇ ਦਿਆਂਗੇ।
ਤਿੰਨ ਚਾਲੀ ਦਾ ਬਣੂ ਬਾਈ ਮੌਕੇ ਤੇ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਫਿਰ। ਇਹ ਆ ਗਿਆ ਉਨਾਹਠ ਗਿਆਰਾਂ ਬਾਈ, ਇਹਦੇ ਬਾਰੇ ਦੱਸੀ ਬਾਈ।
ਕਿ ਤਿੰਨ ਲਾਉਣੇ ਆ। ਚੁਰਾਨਵੇਂ ਮਾਡਲ।
ਹਾਂਜੀ।
ਠੀਕ ਹੈ ਜੀ, ਡੀ ਆਈ ਹੋਇਆ ਵਾ।
ਠੀਕ ਹੈ ਜੀ।
ਤੇ ਮਗਰਾੜ ਜਾਣੀ ਚਿਰ ਦੇ ਹੋਏ ਵੀ ਨੇ।
ਠੀਕ ਹੈ ਜੀ।
ਟਾਇਰ ਮੰਨ ਕੇ ਚੱਲੋ ਵੀ ਅੱਧੋਂ ਦਬਦੇ ਹੈਗੇ।
ਠੀਕ ਹੈ ਜੀ।
ਰਿਮ ਰੂਮ ਬਲੈਕ ਕਰੇ ਵੇ ਪਹਿਲਾਂ ਹੀ ਕਿਸੇ ਦੇ ਆਈ।
ਠੀਕ ਹੈ ਜੀ।
ਤੇ ਇੰਜਣ ਗੇਅਰ ਦਾ ਠੀਕ ਆ।
ਇੰਜਨ ਗੇਅਰ ਦਾ ਓਕੇ।
ਹਾਂ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਕਿੰਨੇ ਆ ਗਿਆ ਬਾਈ?
ਚੁਰਾਨਵੇਂ।
ਚੁਰਾਨਵੇਂ, ਚੁਰਾਨਵੇਂ ਮਾਡਲ ਦਾ ਰੇਟ?
ਦੋ ਲੱਖ ਪਚਵੰਜਾ ਹਜ਼ਾਰ ਰੁਪਈਆ।
ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਹੈ, ਬਾਕੀ ਮੌਕਾ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ। ਸੁੱਕੀਆਂ ਬ੍ਰੇਕਾਂ।
ਠੀਕ ਹੈ ਜੀ। ਡਿਮਾਂਡ?
ਡਿਮਾਂਡ ਦੋ ਪਚਵੰਜਾ, ਮੌਕੇ ਤੇ ਦੋ ਲੱਖ ਪੰਤਾਲੀ ਹਜ਼ਾਰ ਦਾ।
ਦੋ ਲੱਖ ਪੰਤਾਲੀ ਹਜ਼ਾਰ ਦਾ ਮੌਕੇ ਤੇ ਬਣੂਗਾ ਬਾਈ।
ਬਾਕੀ ਮੌਕੇ ਤੇ ਹੋ ਜੂ।
ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਹਾਂ, ਇੱਕ ਹਾਲੈਂਡ ਆ ਬਾਈ, ਘਰੇ ਖੜਾ, ਲਿਆਂਦਾ ਨੇ ਅੱਜ।
ਠੀਕ ਹੈ ਜੀ।
ਦੋ ਹਜ਼ਾਰ ਪੰਜ ਮਾਡਲ ਆ, ਸਿੰਪਲ ਸਟੀਅਰਿੰਗ, ਟਾਇਰ ਨਵੇਂ ਐਮ ਆਰ ਐਫ ਦੇ।
ਠੀਕ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਜੀ?
ਨਹੀਂ, ਬਸ ਇਹੀ ਹੈ।
ਠੀਕ ਹੈ ਜੀ। ਕੀ ਲੋਕੇਸ਼ਨ ਕੀ ਪੈ ਗਈ?
ਬਰਨਾਲਾ, ਬਰਨਾਲੇ ਦੇ ਨਾਲ ਆ ਖੁੱਡੀ ਪਿੰਡ।
ਠੀਕ ਹੈ ਜੀ। Mobile number?
ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ, ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ।
ਇਹ ਬਾਈ ਦਾ ਮੋਬਾਈਲ ਨੰਬਰ ਆ, ਕਰਕੇ ਕੰਟੈਕਟ ਬਾਈ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।